ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਵਲੌਗ ਵਿੱਚ ਵੀ। ਤੁਹਾਨੂੰ ਪਤਾ ਆਪਾਂ ਟਰੈਕਟਰ ਲੈ ਕੇ ਆਂਦਾ ਸੀ ਨਵਾਂ ਤੇ ਇਹਨੂੰ ਆਪਾਂ ਟੈਸਟ ਕਰਨ ਲੱਗੇ ਹਾਂ। ਹੁਣ 15 ਹਾਲ ਆਪਣੇ ਕੋਲੇ 11 ਹੋ ਜਾਂਦੇ ਤੇ 15 ਹੋ ਜਾਂਦੇ ਆ, ਤੇ ਟੈਸਟ ਕਰਦੇ ਇਹਨੂੰ, ਖੇਤ ਚੱਲਦੇ ਆ, ਖੇਤ ਚੱਲ ਕੇ ਤੋਂ ਆਪਾਂ ਤੁਹਾਨੂੰ ਬਾਕੀ ਜਾਣਕਾਰੀ ਦਿੰਦੇ ਆ। ਲੈ ਵੀ ਕਹਿੰਦੇ ਚੱਲ ਗਏ ਕਰਾਂ ਦੀ ਖੇਤ ਨੂੰ। ਚਲੋ ਚਲੋ ਚਲੋ।
ਬੜਾ ਸੋਹਣਾ, ਦੋਵੇਂ 4x4 ਹੋ ਗਏ ਨਾ।
ਲੈ ਵੀ ਖੇਤ ਆਪਾਂ ਪਹੁੰਚ ਗਏ ਆ ਤੇ ਕਰਦੇ ਆ ਟੈਸਟਿੰਗ ਇਹਦੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਚੀਜ਼ਾਂ ਦੱਸ ਦਈਏ ਯਾਰ, 50-50 ਡੀ ਮਤਲਬ ਵੀ ਇਹ ਨਾ ਪਹਿਲਾਂ ਹੁੰਦਾ ਹੁੰਦਾ ਸੀ ABR gear ਵਿੱਚ। ਇਹ ਪਹਿਲਾਂ ਸੀਗਾ Johndeere ਜਿਹੜਾ ਨਾ R ਵਿੱਚ ਚਾਰਾਂ ਗੇਅਰਾਂ ਵਿੱਚ ਚੱਲਦਾ ਹੁੰਦਾ ਸੀਗਾ, ਗਾਂਹ ਨੂੰ ਤੇ ਪਿਛਾਂਹ ਨੂੰ। 14 ਦੇ ਟਾਇਰਾਂ ਵਿੱਚ ਆਇਆ ਸੀਗਾ ਸਵਰਾਜ ਨੂੰ ਜਾਂ ਹੋਰ 14 ਦੇ ਟਾਇਰਾਂ ਨੂੰ ਟੱਕਰ ਦੇਣ ਵਾਸਤੇ, ਕਿਉਂਕਿ ਪਹਿਲਾਂ ਨਾ Johndeere ਨੇ 50 ਮਤਲਬ ਕਿ 55 HP ਕੱਢਤਾ ਸੀਗਾ ਤੇ ਉਦੋਂ 55 HP ਇੰਨੇ ਵਿਕਦੇ ਨਹੀਂ ਹੁੰਦੇ ਸੀ ਆਪਣੇ। ਅੱਜ ਕੱਲ੍ਹ ਤਾਂ ਚਲੋ 65 ਵੀ ਵਿਕੀ ਜਾਂਦੇ, ਮਤਲਬ 63 ਵੀ ਵਿਕੀ ਜਾਂਦੇ, 54 5 63 ਹੁੰਦਾ। ਤੇ ਉਦੋਂ ਨਾ 50 HP ਨੂੰ ਲੋਕੀ ਜ਼ਿਆਦਾ ਪ੍ਰੈਫਰੈਂਸ ਦਿੰਦੇ ਹੁੰਦੇ ਸੀਗੇ ਤੇ ਉਹ ਸਮੇਂ ਵਿੱਚ Johndeere ਨੇ 55 ਕੱਢਤਾ ਸੀ। ਫਿਰ ਉਹ ਚੀਜ਼ ਵਿੱਚ ਉਹਨਾਂ ਨੇ 52 4 ਕੱਢਿਆ ਸੀਗਾ, ਆਪਾਂ ਉਦੋਂ 52 4 ਕਢਾਇਆ ਸੀਗਾ। ਸੋ ਮੈਨੂੰ ਯਾਰ ਬੜਾ ਜ਼ਿਆਦਾ ਘੈਂਟ ਲੱਗਦਾ ਹੁੰਦਾ, ਬੜਾ ਸੋਹਣਾ ਲੱਗਦਾ ਸੀ 52 4 ਸ਼ੁਰੂ ਤੇ। ਉਦੋਂ ਮੈਂ ਤਾਂ ਬਹੁਤ ਛੋਟਾ ਸੀ ਜਦੋਂ ਆਪਾਂ ਲਿਆ ਸੀ 52 4, ਉਦੋਂ ਆਏ ਆਏ ਸੀਗੇ 10 ਕੁ ਵਿੱਚ, ਮਤਲਬ 9 ਚ ਆਏ ਆ 52 4 ਤੇ ਆਪਾਂ 11 ਚ ਲੈ ਲਿਆ ਸੀ। ਤੇ ਉਦੋਂ ਬਾਅਦ ਚ 50 50 ਡੀ ਹੋ ਗਿਆ ਸੀਗਾ ਚੇਂਜ ਹੋ ਕੇ 52 4 ਹੀ 50 50 ਡੀ ਬਣ ਗਿਆ ਸੀਗਾ, ਜੋ ਕਿ ਆ ਤੁਹਾਡੇ ਸਾਹਮਣੇ ਖੜਾ। ਹੁਣ ਇਹ ਉਦੋਂ ਬਾਅਦ ਚ ਫੇਰ ਦੋ ਤਿੰਨ ਵਾਰੀ ਚੇਂਜ ਕਰ ਦਿੱਤਾ ਇਹ, ਯਾਨੀ ਕਿ ਇਹ 50 50 ਡੀ ਜਿਹੜੇ ਪਹਿਲਾਂ ਆਉਂਦੇ ਹੁੰਦੇ ਸੀ ਉਹ ਵਾਲਾ 50 50 ਡੀ ਨਹੀਂ ਹੈਗਾ, ਇਹਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਆ ਗਿਆ। ਜਿਹੜੇ ਫਿਰ 50 50 ਡੀ 4x4 ਕੀਤਾ ਉਹਨਾਂ ਨੇ 2016 ਵਿੱਚ ਮੇਰੇ ਹਿਸਾਬ ਨਾਲ ਚੇਂਜ ਕੀਤਾ ਸੀ, 4x4 ਕੀਤਾ ਸੀ ਉਹਨਾਂ ਨੇ। ਫਿਰ ਉਦੋਂ ਬਾਅਦ ਚ ਉਹਦਾ ਵੀ ਯਾਨੀ ਕਿ ਚੇਂਜ ਕਰਕੇ ਇਹ ਚੀਜ਼ ਬਣ ਗਈ ਹੈ। ਜਿਹੜੇ ਫਰੰਟ ਟਾਇਰ ਆ ਨਾ ਉਹ 9 20 ਦੇ ਆ, ਪਹਿਲਾਂ ਦੇ 8 18 ਦੇ ਆਉਂਦੇ ਹੁੰਦੇ, ਯਾਨੀ ਕਿ ਮੂਹਰਲੇ ਟਾਇਰ ਵੱਡੇ ਕਰਤੇ, ਮਗਰਲੇ ਟਾਇਰ ਦੇ ਪਹਿਲਾਂ 14 ਦੇ ਹੁਣ 15 ਦੇ ਕਰਤੇ ਆ। ਸੋ ਬਾਕੀ ਇਹਦੇ ਗੇਅਰਾਂ ਵਿੱਚ ਵੀ ਚੇਂਜ ਕਰਤਾ, ਗੇਅਰ ਪ੍ਰੋ ਕਰਤਾ ਬਾਈ ਇਹ। ਆਹ ਤੁਸੀਂ ਦੇਖ ਸਕਦੇ ਆ, ਪਹਿਲਾਂ ਨਾ ਇਹ ਹੁੰਦਾ ਸੀਗਾ ਇੱਧਰਲੀ ਸਾਈਡ ਦੇ ਹੁੰਦੇ ਸੀਗੇ 1 2 3 4, ਉਹ ਤੁਸੀਂ ਦੇਖ ਲਓ 1 2 3 4 ਹੀ ਆ ਹਜੇ ਵੀ। ਤੇ ਇੱਧਰਲੀ ਸਾਈਡ 50 50 ਡੀ ਦੇ ਹੁੰਦਾ ਸੀਗਾ A B R, ਹੁਣ A B C R ਹੋ ਗਿਆ, ਯਾਨੀ ਕਿ ਇਹਦੇ ਸਪੀਡ ਵਧਾਤੀ ਇੱਕ। ਇਹ ਉਹਨਾਂ ਨੂੰ ਪਤਾ ਜਿਨ੍ਹਾਂ ਕੋਲੇ 50 50 ਡੀ ਜਾਂ 52,000 ਹੁੰਦੇ ਸੀਗੇ, ਜਿਵੇਂ ਕਿ ਮੈਂ ਤੇ ਹੈਰੀ। ਹੈਰੀਕਾ ਕੋਲੇ ਵੀ 52,000 ਸੀ, ਇਹਨਾਂ ਨੇ 10 ਵਿੱਚ ਲਿਆ ਸੀ, ਆਪਾਂ 11 ਚ ਲਿਆ ਸੀ। ਬਾਅਦ ਚ ਇਹਨਾਂ ਨੇ ਚੇਂਜ ਕਰਕੇ ਲੈ ਲਿਆ ਸੀਗਾ 2014 ਚ ਮੇਰੇ ਹਿਸਾਬ ਨਾਲ 50 50 ਡੀ, 2014 ਕਿ 15 ਚ ਲੈ ਲਿਆ ਸੀ ਹਨਾ ਤੁਸੀਂ, ਜਦੋਂ ਆਇਆ ਆਇਆ ਸੀ ਉਦੋਂ 50 50 ਡੀ, ਉਦੋਂ ਮਾਮੇ ਨੇ ਨਾਲ ਹੀ ਚੇਂਜ ਕਰਤਾ ਸੀ ਉਹ, ਉਹਨਾਂ ਨੇ 50 50 ਡੀ ਲੈ ਲਿਆ ਉਦੋਂ। ਤੇ ਆਪਾਂ 52 4 ਹੀ ਰੱਖਿਆ ਤੇ ਆਪਾਂ ਹੁਣ ਹੀ ਵੇਚਿਆ, ਹਜੇ 2 ਸਾਲ ਹੋਏ ਆ, ਤੇ ਫੇਰ ਆਪਾਂ 50 50 ਡੀ ਲੈ ਲਿਆ ਬਈ। ਮਤਲਬ ਹੁਣ ਮੈਂ ਤੁਹਾਨੂੰ ਦੱਸਦਾ ਵੀ 5210 ਵੀ ਲੈ ਸਕਦੇ ਸੀ, 5210 ਤੇ ਇਹਦੇ ਰੇਟ ਵਿੱਚ ਕੋਈ ਬਹੁਤ ਜ਼ਿਆਦਾ ਡਿਫਰੈਂਸ ਨਹੀਂ ਹੈਗਾ ਗਾ। ਆਹ ਹੈਰੀ ਮੇਰੇ ਨਾਲ, ਇਹਨੂੰ ਪੁੱਛ ਲਓ ਤੁਸੀਂ, ਏਜੰਸੀ ਵਿੱਚ ਇਹ ਖੜਾ ਸੀਗਾ। ਬਾਕੀ ਤੁਸੀਂ ਆਪ ਜਾ ਕੇ ਪਤਾ ਕਰ ਲਿਓ ਏਜੰਸੀ ਵਿੱਚ, ਰੇਟ ਦਾ ਕੋਈ ਬਹੁਤਾ ਡਿਫਰੈਂਸ ਨਹੀਂ ਹੈਗਾ।
ਹਾਂ।
ਜੇ ਤੇ ਆਪਾਂ 10 ਲੱਖ ਲਾ ਸਕਦੇ, ਉਹ ਤੇ ਵੀ 11 ਲੱਖ ਲੱਗ ਹੀ ਸਕਦੇ, ਕੋਈ ਵੱਡੀ ਗੱਲ ਨਹੀਂ ਹੈਗੀ। ਲੋਨ ਹੀ ਕਰਾਉਣਾ ਸੀ, 1 ਲੱਖ ਦਾ ਹੋਰ ਵੱਧ ਹੋ ਜਾਂਦਾ, ਕੀ ਫਰਕ ਪੈਣ ਲੱਗੇ ਜਾਣਾ। ਪਰ ਇੱਕ ਤਾਂ ਚੀਜ਼ ਇਹ ਆ ਵੀ ਸਾਨੂੰ ਮਤਲਬ ਚੀਜ਼ ਸੋਹਣਾ ਲੱਗਦਾ 50 50 ਡੀ, ਕਿਉਂਕਿ ਸ਼ੁਰੂ ਤੋਂ 52 4 ਚਲਾਏ ਕਰਕੇ ਨਾ ਇਹ ਚੀਜ਼ ਸੋਹਣੀ ਲੱਗਦੀ ਆ। ਇੱਕ ਮੇਨ ਇਹਦੇ ਟਾਇਰ ਵੱਡੇ ਕਰਤੇ ਆ, ਫਿਰ ਜ਼ਰੂਰਤ ਜੀ ਨਹੀਂ ਲੱਗੀ ਯਾਰ ਵੀ 4x4 ਚੱਲ ਹੋ ਗਿਆ। ਪਹਿਲਾਂ ਤਾਂ ਆਪਣੇ ਕੋਲ 4x2 ਹੁੰਦਾ ਸੀ 52 4, ਕਿਉਂਕਿ ਉਹ 4x2 ਹੀ ਆਇਆ ਸੀ, 50 50 ਡੀ 'ਚ ਹੀ ਆਇਆ ਸੀਗਾ 4x4 ਇਹ। ਸੋ ਉਦੋਂ ਟਾਇਰ ਬੜੇ ਛੋਟੇ ਆਉਂਦੇ ਹੁੰਦੇ ਸੀਗੇ, ਹੁਣ ਇਹਦੇ ਟਾਇਰ ਵੀ ਵੱਡੇ ਕਰਤੇ ਆ ਤੇ ABC 'ਚ ਵੀ ਆ ਗਿਆ ਇਹ। ਮਤਲਬ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਯਾਰ, ਤਕਰੀਬਨ ਸਾਰੀਆਂ ਜ਼ਰੂਰਤਾਂ ਆਪਣੀਆਂ ਪੂਰੀਆਂ ਕਰਦਾ ਇਹ 50 50 ਡੀ। ਤਾਂ ਕਰਕੇ 52 10 ਨਹੀਂ ਲਿਆ। ਇੱਕ ਤਾਂ ਵੀ ਪੁਰਾਣਾ ਕਨੈਕਸ਼ਨ ਸੀ 52 4 ਨਾਲ, ਤਾਂ 50 50 ਡੀ ਹੋ ਗਿਆ। ਇੱਕ ਇਹ ਸੀ ਵੀ ਆਪਾਂ ਨੂੰ ਬਾਹਲੇ ਵੱਡੇ ਟਰੈਕਟਰ ਦੀ ਜ਼ਰੂਰਤ ਨਹੀਂ ਹੈਗੀ ਸੀ, ਕਿਉਂਕਿ ਇਹਦੇ ਆਪਾਂ ਬੰਪਰ ਬੁੰਪਰ ਲਾਉਣਾ 4x4 ਦੇ, ਮੈਨੂੰ ਬੰਪਰ ਸੋਹਣਾ ਨਹੀਂ ਲੱਗਦਾ। ਇਹ ਛੋਟੇ ਟਾਇਰਾਂ 'ਚ 4x4 ਆ, ਯਾਨੀ ਕਿ ਇਹਦੇ ਨਾਰਮਲ ਟਾਇਰ ਆ ਜਾਂਦੇ ਆ। ਸੋ ਇਹਦੇ ਬੰਪਰ ਬੁੰਪਰ ਲੱਗਿਆ ਨਾ, ਬੜਾ ਸੋਹਣਾ ਲੱਗਦਾ। ਸੋ ਇੱਕ ਤਾਂ ਉਹ ਚੀਜ਼ਾਂ ਲਾਉਣੀਆਂ, ਆਪਾਂ ਅਸੈਸਰੀ ਜ਼ਿਆਦਾ ਲਾਉਣੀ ਸੀ, ਮੋਡੀਫਾਈ ਆ ਕਰਾਵਾਂਗੇ ਇਹਨੂੰ, ਜਿਵੇਂ ਆਪਾਂ ਪਹਿਲਾਂ 52 4 ਕਰਾਇਆ ਸੀਗਾ, ਤੁਸੀਂ ਪੁਰਾਣੇ ਵਲੋਗਾਂ 'ਚ ਦੇਖ ਲਿਓ। ਉਹ ਹਜੇ ਮੈਂ ਕਰਵਾਈ ਜਾਂਦਾ ਸੀ, ਉਦੋਂ ਵੇਚਣ ਦਾ ਇਰਾਦਾ ਬਣ ਗਿਆ ਤਾਂ ਉਹ ਵਿੱਚ ਹੀ ਰਹਿ ਗਿਆ ਸੀ ਉਹ। ਇਹਦੇ ਮਗਰਲੇ ਟਾਇਰ ਟੂਰ ਬਾਹਰ ਕੱਢਾਂਗੇ ਆਪਾਂ ਵੀ, ਇਹਨੂੰ ਹੌਲੀ ਹੌਲੀ ਕਰਦੇ ਆ ਮੋਡੀਫਾਈ ਘੈਂਟ ਜਿਹਾ। ਤੇ ਬਾਕੀ ਇਹਦੇ ਮੂਹਰਲੇ ਟਾਇਰ ਵੀ ਆਪਾਂ ਚੇਂਜ ਕਰਕੇ ਹੋਰ ਪਵਾ ਦਿੰਦੇ ਆ। ਫਿਲਹਾਲ ਇਹਨੂੰ ਇਦਾਂ ਹੀ ਟੈਸਟ ਕਰਾਂਗੇ ਆਹ ਵਾਲਾ ਸੀਜ਼ਨ, ਆਹ ਸੀਜ਼ਨ 'ਚ ਇਹਦੀ ਚੈੱਕ ਕਰਨੀ ਪਾਵਰ ਕਿੰਨੇ ਕੁ ਜੋਗਾ ਹੈਗਾ, ਕੀ ਸਿਸਟਮ ਆ। ਫਿਲਹਾਲ ਤਾਂ ਅੱਜ ਹੀ ਚੈੱਕ ਕਰਨ ਲੱਗੇ, ਪਰ ਅੱਜ ਆਪਣੇ ਕੋਲ ਜਗ੍ਹਾ ਬਹੁਤ ਥੋੜੀ ਜੀ ਆ, ਸੋ ਇੰਨੀ ਕੁ ਜਗ੍ਹਾ ਵਿੱਚ ਕੀ ਚੈੱਕ ਕਰ ਸਕਦੇ ਹਨਾ, ਪਰ ਫਿਰ ਵੀ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਚੈੱਕ ਕਰੀਏ, ਠੀਕ ਆ ਨਾ।
ਸਹੀ ਗੱਲ, ਬਿਲਕੁਲ।
ਸੋ ਤਾਂ ਕਰਕੇ ਇਹ ਆਪਾਂ ਤੁਹਾਨੂੰ ਦੱਸਦਾ ਵੀ 52 10 ਕਿਉਂ ਨਹੀਂ ਲਿਆ ਤੇ 50 50 ਡੀ ਕਿਉਂ ਲਿਆ, ਕਿਉਂਕਿ ਪੁੱਛਣਗੇ ਬੜੇ ਜਾਣੇ ਹਨਾ ਵੀ 52 10 ਕਦੋਂ ਲਿਆ, ਤਾਂ ਕਰਕੇ ਆਪਾਂ ਤੁਹਾਨੂੰ ਕਲੀਅਰ ਕਰਤਾ। ਇਹ ਕਾਰਨ ਸੀਗਾ ਵੀ ਦੋ ਕਾਰਨ ਸੀਗੇ, ਇੱਕ ਤਾਂ ਆਪਾਂ ਨੂੰ ਛੋਟਾ ਟਰੈਕਟਰ ਚਾਹੀਦਾ ਸੀਗਾ ਤੇ ਇੱਕ ਆਪਣੇ ਕੋਲ ਸ਼ੁਰੂ ਤੋਂ 52 4 ਸੀਗਾ, ਵੀ ਉਹਨੂੰ ਯਾਦ ਚ ਵਿੱਚ ਰੱਖਦੇ ਹੋਏ ਉਹਦੀਆਂ ਯਾਦਾਂ ਦੇ ਕਰਕੇ 50 50 ਡੀ ਲਿਆ। ਸਹੀ ਆ ਯਾਰੀ।
ਇਹ ਉਹਦਾ ਖੜਾਵਾ ਹੋਰ ਸਕਦਾ, ਇਹ ਫਬਦਾ ਜਿਹਾ ਖੜਾ।
ਹਾਂ, ਵੀ ਮਤਲਬ ਸਾਰੇ ਕਹੀ ਜਾਂਦੇ ਛੋਟਾ ਜਿਹਾ ਸੋਹਣਾ ਜਿਹਾ, ਛੋਟਾ ਜਿਹਾ ਸੋਹਣਾ ਜਿਹਾ ਨਾ, ਵੀ ਉਹ ਵੱਡਾ ਹੀ ਹੋ ਜਾਣਾ ਸੀ ਯਾਰ।
ਹਾਂ, ਫਬਦਾ ਜਿਹਾ।
50 HP ਦੇ ਵਿੱਚ ਹੀ ਹੈ, HP ਉਹਦੀ ਛੋਟੀ ਹੋਈ ਆ, ਪਰ ਉਹ ਲੁੱਕ ਉਹਦੀ ਵੱਡਿਆਂ ਵਾਲੀ ਆ, ਵੀ ਉਹ ਵਿੱਚ ਵਿਚਾਲਾ ਜਿਹਾ ਆ ਗਿਆ, ਨਾ ਛੋਟਾ ਨਾ ਵੱਡਾ ਉਹ, ਜਾਂ ਛੋਟਾ ਜਾਂ ਵੱਡਾ ਉਹ ਵਿੱਚ, ਮਤਲਬ ਜੋ ਮਰਜ਼ੀ ਕਹਿ ਲਾ ਉਹਨੂੰ।
ਹਾਂ, ਲੁੱਕ ਵੱਡਿਆਂ ਵਾਲੀ ਆ ਜਾਂਦੀ ਕਿ ਟਾਇਰ ਵੱਡੇ ਹੋ ਗਏ।
ਇਹ ਹੈਗਾ ਪਰਫੈਕਟ ਜਿਹਾ ਵੀ ਜੇ 50 ਤੇ 50 ਹੀ ਦਿਸਦਾ, ਇਹ ਨਹੀਂ ਵੀ ਇਹ 70 80 ਦਿਖਦਾ ਪਿਆ ਹਨਾ,
ਪਰ ਇਹ 50 ਹੋਣ ਦੇ ਬਾਵਜੂਦ ਮੇਰੇ ਹਿਸਾਬ ਨਾਲ ਜ਼ੋਰ ਵੱਧ ਲਾਊਗਾ।
ਕਿਉਂਕਿ 4x4 ਆ ਨਾ।
ਫੜਕ ਫੜਕ ਕਹਿ ਸਕਦੇ
ਹਾਂ, ਆਉਣ ਵਾਲੇ ਸਮੇਂ ਵਿੱਚ CRDI tractor ਆ ਜਾਣੇ ਆ, ਸੋ ਉਹਦੇ ਕਰਕੇ ਆਪਾਂ ਨੂੰ ਮਜਬੂਰੀ ਵਿੱਚ ਇਹ ਲੈਣਾ ਪੈਣਾ। ਆਪਾਂ ਹਜੇ 2 ਸਾਲ ਟਰੈਕਟਰ ਨਹੀਂ ਸੀ ਲੈਣਾ, ਤੇ ਤਾਂ ਕਰਕੇ ਫਿਰ ਇੱਕ ਹਿਸਾਬ ਦਾ ਮਤਲਬ ਮਜਬੂਰੀ ਜਿਹੀ ਚ ਲੈਣਾ ਪੈ ਗਿਆ ਟਰੈਕਟਰ ਇਹ, ਵੀ ਬਾਅਦ ਚ ਬੰਦ ਹੋ ਜਾਣੇ ਸੀ। ਫਿਰ ਮੈਨੂੰ ਐ ਸੀ ਵੀ ਮੇਰਾ 50 50 ਡੀ ਮੇਰੇ ਕੋਲ ਹੋਣਾ ਚਾਹੀਦਾ। ਮੈਨੂੰ 2-3 ਸਾਲ ਹੋ ਗਏ ਸੋਚੀ ਜਾਂਦੇ ਨੂੰ, ਜਦੋਂ ਦਾ ਪੋ ਟਰੈਕਟਰ ਵੇਚਿਆ, ਵੀ 50 50 ਡੀ ਲਈਏ, 50 50 ਡੀ ਲਈਏ, ਪਰ ਸਬੱਬ ਜਿਹਾ ਨਹੀਂ ਬਣਦਾ ਪਈ। ਸੋ ਬਣ ਗਿਆ ਸਬੱਬ ਜਿਹਾ ਜਦੋਂ ਯਾਰ ਆਪੇ ਚੀਜ਼ ਆ ਜਾਂਦੀ, ਜਦੋਂ ਕਰਮ ਚੀਜ਼ ਲਿਖੀ ਆਪੇ ਆ ਗਈ ਹਨਾ ਵੀ। ਸੋ ਬਹੁਤ ਗੱਲਾਂ ਬਾਤਾਂ ਹੋ ਗਈਆਂ ਵੀ 5-7 ਮਿੰਟ ਦਾ ਵਲੌਗ ਬਣ ਗਿਆ, ਤੇ ਹੁਣ ਆਪਾਂ ਇਹਨੂੰ ਕਰ ਗਏ ਬਾਈ ਟੈਸਟਿੰਗ। ਮੈਂ ਕਿਹਾ ਚਲੋ ਗੱਲਾਂ ਗੁੱਲਾਂ ਕਲੀਅਰ ਕਰ ਦਈਏ ਹਨਾ, ਜਿੰਨੀਆਂ ਕੁ ਦਿਮਾਗ ਵਿੱਚ ਹੈਗੀਆਂ।
ਲਿਆਓ ਤੁਹਾਨੂੰ ਆਵਾਜ਼ ਸੁਣਾ ਨੇ ਮਾੜਾ ਜਿਹਾ ਸਟਾਰਟ ਕਰ ਲਈਏ।
ਹਾਂ, ਆਵਾਜ਼ ਸੁਣਾ ਯਾਰ ਮਾੜੀ ਜੀ। ਚੱਲ ਵੀ।
ਆ ਵੇ ਆ ਜਿਹੜੀ ਬੜਕ ਮਾਰਦਾ ਨਾ ਇਹ, ਬਾਕੀਆਂ ਜੋ ਰੇਸ ਕਰਦੇ ਨਾ ਉਹ ਸਾਇਲੈਂਟ ਹੋ ਜਾਂਦੇ। ਉਹ ਚਲੋ ਜਿੰਨੀ ਕੁ ਰੇਸ ਕਰਨੀ ਮਤਲਬ ਉਹਨੇ ਕੁ ਤੇ ਇੰਜਨ ਨੇ ਮਾੜੀ ਮੋਟੀ ਦਵਾਈ ਕਰਨੀ ਆ, ਬਟ ਇਹਦੀ ਆਵਾਜ਼ ਪਾਟਦੀ ਆ, ਖਿੱਲਰਦਾ ਆ ਇਹ।
ਹਾਂ, ਇਹ ਤਾਂ ਹਜੇ ਸਲਾਂਸਰ ਇਹਦੇ ਜਾਲੀਆਂ ਇਹਦੇ ਵਿੱਚ, ਜੇ 52 10 ਦੇ ਆਪਾਂ ਜਾਲੀਆਂ ਵੀ ਕੱਢ ਦਿੰਦੇ ਆ ਨਾ, ਤਾਂ ਵੀ ਉਹਦੀ ਆਵਾਜ਼ ਸੁੱਤੀ ਹੋਈ ਜਿਹੀ ਰਹਿੰਦੀ ਐ, ਇੰਨੀ ਨਹੀਂ ਬਣਦੀ। ਜਿਵੇਂ ਇਹਦੀ ਆਪਾਂ ਜਾਲੀਆਂ ਕੱਢਤੀਆਂ ਨਾ, ਇਹਨੇ ਐਂ ਲੱਗਣਾ ਜਿਵੇਂ JCB ਹੁੰਦੀ ਆ, ਜਿਵੇਂ ਆਪਣੇ 52 ਜਾਂ 50 ਉਹਦੀ ਪਹਿਲਾਂ ਵਾਲੇ ਦੀ ਆਵਾਜ਼ ਸੀ ਨਾ 52 ਹਜ਼ਾਰਾਂ ਦੀ, ਉਵੇਂ ਆਵਾਜ਼ ਕਰਦਾ ਇਹ।
ਹਾਂ ਹਾਂ ਮੈਂ
ਵਿੱਚੇ 50 50 ਡੀ ਆਏ ਸੀਗੇ ਟਰਬੋ ਵਾਲੇ, ਜਿਨ੍ਹਾਂ ਨੂੰ ਨਹੀਂ ਆਪਾਂ ਦੱਸ ਦਈਏ, 50 50 ਡੀ ਟਰਬੋ ਵਿੱਚ ਵੀ ਆਇਆ ਸੀ ਪਹਿਲਾਂ, ਪਰ ਉਹ ਇੰਨਾ ਪਸੰਦ ਨਹੀਂ ਕੀਤਾ ਗਿਆ।
ਹੂੰ
ਸੋ ਇਹਨਾਂ ਨੇ ਵਾਪਸ ਨੈਚੁਰਲ ਐਸਪੀਰੇਟਰ ਯਾਨੀ ਕਿ ਬਿਨਾਂ ਟਰਬੋ ਤੋਂ ਹੀ ਕੱਢਤਾ ਇੰਜਨ ਫੇਰ ਇਹ। ਸੋ ਬਹੁਤ ਜ਼ਿਆਦਾ ਕਾਰਨ ਸੀ 50 50 ਡੀ ਲੈਣ ਦੇ, ਕਿਉਂਕਿ ਆਪਾਂ ਨੂੰ ਯਾਰ ਜੇ ਨੌਲੇਜ ਹੈਗੀ ਆ ਫਿਰ ਉਹਨੂੰ ਵਰਤੋ ਹਨਾ, ਫਿਰ ਆਪਾਂ ਸ਼ੋਸ਼ੇ ਬਾਈ ਦੇ ਚੱਕਰਾਂ 'ਚ ਪਿਆ 52 10 ਥੋੜੀ ਲੈਣਾ ਵਾ।
ਹੂੰ
ਹਾਂ, ਇੰਨੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜੇ ਆਪਣੇ ਕੋਲੇ ਵੱਡਾ ਟਰੈਕਟਰ 4x4 ਨਾ ਹੁੰਦਾ ਫੇਰ ਸ਼ਾਇਦ ਆਪਾਂ 53 10 ਜਾਂ 54 5 ਲੈਣਾ ਸੀਗਾ।
ਇਹ ਤਾਂ ਹੈ।
ਜੇ 52 10 ਵੀ ਆਪਸ਼ਨ ਸੀਗੀ, 53 10 ਦੀ ਥਾਂ ਤੇ 52 10 ਵੀ ਆਪਾਂ ਗਿਣ ਸਕਦੇ ਹਾਂ, 52 10 ਜਾਂ 54 5, ਫਿਰ ਆਪਾਂ ਉਹਨਾਂ ਚੋਂ ਕੋਈ ਲੈਣਾ ਸੀ, ਫੇਰ ਉਹਨੂੰ ਆਪਾਂ ਕੰਸੀਡਰ ਕਰ ਸਕਦੇ ਸੀਗੇ।
ਹੂੰ
ਜੇ ਆਪਾਂ ਵੇਖੀਏ ਮਤਲਬ ਪਰਫੈਕਟ ਟਰੈਕਟਰ ਵੇਖੀਏ, ਫਿਰ ਮੈਨੂੰ ਇਹ ਜ਼ਿਆਦਾ ਪਰਫੈਕਟ ਜਿਹਾ ਲੱਗਿਆ। ਓਏ ਇਹਦੇ ਬੈਕ ਗੇਅਰ ਦਿੱਤਾ ਓਏ, ਉਹ ਬੈਕ ਹੋਈ ਜਾਂਦਾ ਓਏ।
ਉਹ ਤੁਰ ਪਿਆ ਓਏ, ਤੁਰ ਪਿਆ।
ਓਏ 52 10 ਨਾਲੋਂ, ਉਹ 52 10 ਨਾਲੋਂ ਫਾਇਦੇ ਚ ਰਹਿ ਗਏ ਓਏ। ਉਹਦੇ ਤਾਂ ਨਹੀਂ ਹੈਗਾ ਬੈਕ ਗੇਅਰ,
ਨਾ ਦਿੱਤਾ ਹੀ ਨਹੀਂ।
ਫਾਇਦਾ ਹੋ ਗਿਆ।
ਹਾਂ, ਰੋਡ ਕੇ ਲਈ ਆਣਾ ਪੈਂਦਾ ਪਿੱਛੇ, ਕਟਾਈ ਬਹੁਤ ਆ।
ਵਰਤਾ ਵੇਖ ਓਏ, ਕਟਾਈ ਵੇਖ
ਠੀਕ ਆ।
ਓਏ, ਆਹ ਚੀਜ਼ ਵੇਖੀ ਓਏ। ਓਏ ਉੱਥੋਂ ਹੀ ਘੁੱਗ ਜਾਂਦਾ ਏ, ਅੱਗੇ ਮੈਂ ਸੜਕ ਤੇ ਮੋੜਿਆ ਇਹ ਪੂਰੀ ਸੜਕ ਤੇ ਉਵੇਂ ਘੁੱਗ ਗਿਆ।
ਟਾਇਰ ਜਮਾਂ ਨਾਲ ਲੱਗ ਜਾਂਦੇ ਆ।
ਕਟਾਈ ਬਹੁਤ ਆ।
ਲੈ ਵੀ ਕਰਨ ਲੱਗਿਆ ਸ਼ੁਰੂ, ਸਾਨੂੰ ਟਰੈਕਟਰ ਤੋਂ ਲਾਤਾ, ਕਹਿੰਦੇ ਤੁਹਾਨੂੰ ਤਾਂ ਟਰੈਕਟਰ ਚਲਾਉਣੇ ਹੀ ਨਹੀਂ ਆਉਂਦੇ ਗੇ, ਅਸੀਂ ਆਪੇ ਟੈਸਟ ਕਰਨੇ ਆ। ਨਹੀਂ ਮਜ਼ਾਕ ਕਰਦੇ ਆ, ਮੈਂ ਕਿਹਾ ਡੈਡੀ ਨੂੰ ਸੈੱਟ ਵੈਟ ਕਰ ਲੈਂਦੀ ਆ, ਫਿਰ ਆਪਾਂ ਆਪਦੇ ਹਿਸਾਬ ਨਾਲ ਦੇਖਾਂਗੇ। ਲੈ ਵੀ ਸਾਡੀ ਰੀਸ ਕੌਣ ਕਰ ਲੂ ਹੈ, ਸਾਡੀ ਰੀਸ ਕਿਹਨੇ ਕਰਨੀ? ਤੇਲ ਮੁਕੋਲਿਆ ਸਾਨੂੰ। ਮੈਂ ਡੈਡੀ ਨੂੰ ਪੁੱਛਿਆ, ਮੈਂ ਕਿਹਾ ਤੇਲ ਕਿੰਨਾ, ਮੈਂ ਡੈਡੀ ਨੂੰ ਪੁੱਛਿਆ, ਮੈਂ ਕਿਹਾ ਤੇਲ ਕਿੰਨਾ ਹੈਗਾ? ਡੈਡੀ ਕਹਿੰਦਾ ਹੈਗਾ 15-20 ਲੀਟਰ। ਮੈਂ ਕਿਹਾ ਫਿਰ ਤਾਂ ਵਾਧੂ ਆ, ਇਕੱਲੇ ਦਾ 3 ਲੀਟਰ ਖਾਣਾ, ਆਪਣਾ ਤਾਂ ਥਾਂ ਹੀ 2 ਕਨਾਲ ਆਪਾਂ ਟੈਸਟ ਹੀ ਕਰਨਾ, ਵੱਧ ਤੋਂ ਵੱਧ 3-4 ਲੀਟਰ ਖਾ ਲੂਗਾ, ਫਿਰ ਵੀ ਵਾਧੂ ਹੋਣਾ। ਉਹ ਇੱਕ ਗੇੜਾ ਹੀ ਆਇਆ, ਤੇਲ ਮੁੱਕ ਗਿਆ। ਮਤਲਬ ਫੜ ਫੜ ਜੀ ਕੀਤੀ ਮਾੜੀ, ਉਦੋਂ ਹੀ ਰੋਕ ਲਿਆ ਸੀ। ਹੁਣ ਘਰੇ ਪਿਆ ਤੇਲ ਤੇ ਤੇਲ ਚੱਕਣ ਚੱਲੇ ਆ, ਫਿਰ ਆ ਕੇ ਟੈਸਟ ਕਰਦੇ ਆ, ਫਿਰ ਤੁਹਾਨੂੰ ਦੱਸਦੇ ਕਿਹੜੇ ਗੇਅਰ ਵਿੱਚ ਕੀ ਸਿਸਟਮ ਕਿਵੇਂ ਚੱਲਦਾ।
ਕੀ ਲੱਗ ਗਿਆ ਇੱਧਰ?
ਲੈ ਵੀ ਕਿਰਾਂ ਦੀ ਟੈਸਟਿੰਗ ਤਾਂ ਕਰੀ ਜਾਂਦੇ, ਹਾਲਾਂਕਿ ਹਜੇ ਪੂਰਾ ਜ਼ੋਰ ਨਹੀਂ ਵਿਖਾ ਰਿਹਾ, ਥੋੜਾ ਥੋੜਾ ਤਾਂ ਹਜੇ ਦਬ ਰਿਹਾ ਕਿਉਂਕਿ ਨਵਾਂ ਕਰਕੇ ਥੋੜਾ ਬਹੁਤਾ ਤਾਂ ਹੁੰਦਾ ਹੀ ਆ। ਤੇ ਬਾਕੀ ਹਜੇ ਸੈਟਿੰਗ ਵੈਟਿੰਗ ਵੀ ਕਰਨ ਵਾਲੀ, ਵੇਟ ਬੂਟ ਵੀ ਹੈ ਨਹੀਂਗੇ ਹਨਾ। ਹੁਣ ਮੂਹਰਲੇ ਟਾਇਰ ਜ਼ੋਰ ਪੂਰਾ ਓਨਾ ਦਿਖਾ ਨਹੀਂ ਰਹੇ ਜਿੰਨਾ ਦਿਖਾਉਣਾ ਚਾਹੀਦਾ ਉਹਨਾਂ ਨੂੰ। ਤੇ ਮੂਹਰੋਂ ਨਾਲ ਹੀ ਅੱਗਾ ਚੱਕ ਕੇ ਆਂਦਾ। ਇੱਕ ਮੂਹਰੋਂ ਹੈ ਵੀ ਉੱਚਾ ਯਾਰ, ਦੇ ਮਗਰ ਟਾਇਰ 16 ਦੇ ਚਾਹੀਦੇ ਸੀ। ਇਹ ਇੱਕ ਨਾ ਮਤਲਬ ਕੰਪਨੀ ਨੂੰ ਮੰਨਣੀ ਚਾਹੀਦੀ ਆ ਕਸਟਮਰਾਂ ਦੀ ਗੱਲ, ਮਗਰਲੇ ਟਾਇਰ ਦੇ 16 ਦੇ ਦੇਣੇ ਚਾਹੀਦੇ ਆ, ਫਿਰ ਇਦੋਂ ਵੱਧ ਜ਼ੋਰ ਵਿਖਾਊਗਾ ਇਹ। ਇਹਦਾ ਗੇਅਰ ਕਿਹੜਾ ਹੋਣਾ?
ਇਹ ਤੀਜਾ ਏ।
ਤੀਜਾ ਲੋ ਹੋ ਗਿਆ, ਪਰ 11 ਖਿੱਚਦਾ ਪਿਆ, 15 15 ਤਾਂ ਨਹੀਂ ਖਿੱਚਣੇਗੇ, ਭਾਵੇਂ 10 ਜਨਮ ਲੈ ਕੇ ਆ ਜਾਵੇ। ਐਵੇਂ ਆਪਾਂ ਕਹੀਏ ਅੱਗੇ ਵੀ ਚੀਜ਼ ਲਈ ਐਵੇਂ ਝੂਠ ਮਾਰੀਏ ਕੋਈ ਫਾਇਦਾ ਨਹੀਂ। 50 ਹਾਰਸ ਪਾਵਰ ਆ ਇਹ, ਤੇ ਏਜੰਸੀ ਵਾਲਿਆਂ ਨੇ ਵੀ ਸਾਨੂੰ ਕਿਹਾ ਵੀ ਵੱਧ ਤੋਂ ਵੱਧ 13 ਹਲ ਖਿੱਚੂਗਾ, 15 15 ਤਾਂ ਨਹੀਂ ਖਿੱਚਣੇ ਨਹੀਂਗੇ। 15 ਤੋਂ 52 10 ਨੂੰ ਵੀ ਨਹੀਂ ਕਹਿੰਦੇ ਖਿੱਚੂਗਾ। ਹਾਲਾਂਕਿ ਜੇ ਖਿੱਚਣ ਨੂੰ ਤਾਂ ਖਿੱਚ ਹੀ ਲੈਣੇ, ਆਪਾਂ ਲਾਉਣੀ ਥੋੜੇ ਜਿਹੇ ਆ ਤਾਂ। ਹੁਣ ਹਲ ਵੀ ਥੱਲੇ ਡੂੰਘੇ ਲੱਗੇ ਵੇ ਕਰਕੇ ਮਤਲਬ ਵੀ ਫੇਰ 13 ਖਿੱਚੂਗਾ ਹੱਦ ਤੋਂ ਹੱਦ, ਤੇ 13 ਹੀ ਉਹ ਕਹਿੰਦੇ ਅਸੀਂ ਇਹਨੂੰ ਕਹਿੰਦੇ ਆ ਵੀ ਸੇਮ 50 HP ਉਹ 50 HP ਇਹ ਆ, ਫਰਕ ਕੋਈ ਬਾਹਲਾ ਨਹੀਂ ਹੈਗਾ।
ਵਿਚਾਰ ਪੇਸ਼ ਤਾਂ ਇਹ ਆ ਬਈ ਵੀ ਵੇਟ ਲਾਉਣੇ ਪੈਣੇ ਮੂਰੇ।
ਉਸ ਤੋਂ ਇਲਾਵਾ ਕੋਈ ਹੋਰ ਵਿਚਾਰ?
ਵੇਟ ਲਾ ਕੇ ਉਦੋਂ ਬਾਅਦ ਪਤਾ ਲੱਗੂ ਸਹੀ ਮਾਇਨੇ ਦਾ। ਕਿਉਂ ਹੁਣ ਤਾਂ ਸਹੀ ਮਾਇਨੇ ਆਪਾਂ ਨੂੰ 4 ਵੀਲ ਆ ਸਮਝੀਏ, ਇਹਨੂੰ 2 ਵੀਲ ਸਮਝੀਏ।
ਹਾਂ, ਕੋਈ ਵਿਚਾਰ ਪੇਸ਼ ਕਰਨੇ ਹੋਣ?
ਤੇ ਹੁਣ ਜਿਹੜਾ ਠੀਕ ਹੈ।
ਕੋਈ ਵਿਚਾਰ ਪੇਸ਼ ਕਰਨੇ ਹੋਣ?
ਵਿਚਾਰ ਪੇਸ਼ ਤੇ ਇਹੀ ਹੈ ਜੀ, ਹਜੇ ਥੋੜਾ ਜਿਹਾ ਟਰੈਕਟਰ ਦਬ ਰਿਹਾ। ਏਜੰਸੀ ਵਾਲ ਨੂੰ ਕੰਪਲੇਂਟ ਪਾਈ ਹੈ, ਸੈੱਟ ਕਰਕੇ ਦੇਣਗੇ ਉਹ।
ਬਾਕੀ ਮੂਹਰਲੇ ਟਾਇਰ ਉਵੇਂ ਜ਼ੋਰ ਵਿਖਾ ਹੀ ਨਹੀਂ ਰਹੇ ਜਿਵੇਂ ਆਪਾਂ ਨੂੰ ਚਾਹੀਦਾ ਸੀ ਵਿਖਾਉਣ, ਹਨਾ।
ਮੂਹਰਲੇ ਟਾਇਰ ਟਰੈਕਟਰ ਅੱਗੋਂ ਉੱਚਾ ਬਣਿਆ ਪਿਆ, ਅੱਗੋਂ ਟਰੈਕਟਰ ਚਾਈ ਜਾਂ ਮੂਹਰਲੇ ਟਾਇਰ ਖਿਚਾਈ ਕਰ ਹੀ ਨਹੀਂ, ਅੱਗੇ ਵੇਟ ਵੂਟ ਪਾ ਕੇ ਮੂਹਰਲੇ ਟਾਇਰ ਖਿਚਾਈ ਕਰਨਗੇ।
ਹੂੰ ਹੂੰ ਤੂੰ ਵੀ ਕਰਦੇ ਹੈਰੀ ਵਿਚਾਰ ਪੇਸ਼ ਕਰਨੇ ਦਾ ਬਾਈ,
ਬਸ ਸੇਮ ਹੀ ਸੀ ਬਈ, ਉਹ ਵੀ ਹੋ ਗਏ।
ਹੈਂ?
ਹੋ ਗਏ ਵਿਚਾਰ ਪੇਸ਼ ਹੋ ਗਏ।
ਬਸ ਸੇਮ ਹੀ ਆ ਫੇਰ, ਠੀਕ ਆ। ਮੈਂ ਕਿਹਾ ਤੈਨੂੰ ਵੀ ਸੜਕ ਤੇ ਮਾੜਾ ਮੋਟਾ ਫੜਾ ਦਿੰਦੇ ਨਾ ਚਲਾਉਣ, ਤੈਨੂੰ ਮਾੜਾ ਮੋਟਾ ਪਤਾ ਲੱਗਦਾ ਹੋਣਾ।
ਸਹੀ ਆ ਬਈ।
ਲੈ ਵੀ ਡਰਾਈਵਰ ਕਰਤਾ ਚੇਂਜ। ਕਿਹੜਾ ਗੇਅਰ ਲਾਉਣ ਲੱਗੇ ਹੁਣ?
ਤੀਜਾ ਏ।
ਉਹਦਾ ਡੈਡੀ ਵਾਲਾ ਹੀ ਹੋ ਗਿਆ।
ਹਾਂ,
ਆਪਦੇ ਹਿਸਾਬ ਨਾਲ ਲਾਓ ਨਾ, ਆਪਾਂ ਚੌਥੇ ਲੋ ਚ ਨਾ ਲਾਈਏ ਇਹਨੂੰ।
ਦੇਖਦੇ ਆ, ਲਾਵਾਂਗੇ, ਪਹਿਲਾਂ ਦੇਖ ਲਈਏ ਦੋ ਵਾਰੀ ਵੇਖ।
ਚੱਲ ਲਾਓ ਫਿਰ ਤੀਜਾ, ਇਹ ਤੀਜਾ ਲੋ ਹੋ ਗਿਆ ਹੁਣ। ਚਲੋ RPM ਕਿੰਨੇ?
2000।
ਲੈ ਵੀ ਨਵਾਂ ਕਰਕੇ 2000 ਰੱਖੇ, ਕਿਉਂਕਿ ਤੁਹਾਨੂੰ ਪਤਾ ਨਵੇਂ ਨੇ 1700 ਦੇ ਜ਼ੋਰ ਲਾਉਣਾ ਨਹੀਂ ਹਜੇ, ਕੁਛ ਕੁ ਘੰਟੇ ਪੁਰਾਣਾ ਵਿਚਾਰਾ ਇਹ। ਤੇ ਬਾਕੀ ਜਿਹੜੇ ਹਿਸਾਬ ਨਾਲ ਯਾਰ ਆਪਾਂ ਸੋਚੇ ਐਵੇਂ ਤੁਹਾਨੂੰ ਕਹੀ ਜਾਈਏ ਹਨਾ, ਉਹ ਹਿਸਾਬ ਨਾਲ ਹਜੇ ਪਰਫਾਰਮੈਂਸ ਨਹੀਂ ਦਿਖਾ ਰਿਹਾ, ਪਰ ਉਹ ਹਿਸਾਬ ਦੀ ਪਰਫਾਰਮੈਂਸ ਇਹ ਤੋਂ ਆਪਾਂ ਕਢਾ ਕੇ ਛੱਡਣੀ ਆ, ਭਾਵੇਂ ਜਿਵੇਂ ਮਰਜ਼ੀ ਕਢਾਈਏ। ਵੀ ਮੇਨ ਜਿਵੇਂ ਆਹ ਚੀਜ਼ ਮੈਂ ਸੋਚੀ ਸੀ ਆਵੇ, ਹੁਣ ਸਲਿੱਪ ਕੱਢੀ ਜਾਂਦਾ ਟਰੈਕਟਰ ਹਨਾ, ਭਾਵੇਂ RPM drop ਹੋ ਜਾਂਦਾ ਪਰ ਸਲਿੱਪ ਕੱਢੀ ਜਾਂਦਾ, ਇਹ ਚੀਜ਼ ਚਾਹੀਦੀ ਸੀਗੀ। ਜੇ ਇਹੀ 4x2 ਹੁੰਦਾ ਉਹ ਨਾਲ ਹੀ ਬਹਿ ਜਾਂਦੇ, ਇਹ ਬਹਿੰਦੇ ਨਹੀਂਗੇ। ਬਸ ਇਹ ਚੀਜ਼ ਆਪਾਂ ਨੂੰ ਸੀ ਵੀ ਟਰੈਕਟਰ ਬੈਠੇ ਨਾ, ਭਾਵੇਂ ਸਲਿੱਪ ਕੱਢੀ ਜਾਵੇ। ਬਾਕੀ ਪੰਪ ਦੀ ਮੋਡੀਫਿਕੇਸ਼ਨ ਤਾਂ ਯਾਰ ਕਰਾਉਣੀ ਪੈਂਦੀ। ਅੱਗੇ ਆਪਣੇ ਕੋਲ 52,000 ਹੁੰਦਾ ਸੀ, ਉਹਦੇ ਵੀ ਮੋਡੀਫਿਕੇਸ਼ਨ ਕਰਾਈ ਸੀ ਤਾਂ ਹੀ ਚੱਲਿਆ ਸੀ। ਬਾਕੀ ਆਹ ਤੁਸੀਂ ਦੇਖੋ ਬਈ ਜ਼ੋਰ ਜ਼ੂਰ ਪੂਰਾ ਦਿਖਾ ਰਹੇ ਨਹੀਂ, ਮਤਲਬ ਜ਼ੋਰ ਨਹੀਂ ਦਿਖਾ ਰਿਹਾ, ਪਰ ਜਿਹੜੇ ਹਿਸਾਬ ਦੀ ਪਰਫਾਰਮੈਂਸ ਆਪਾਂ ਭਾਲ ਰਹੇ ਆ ਉਹ ਪਰਫਾਰਮੈਂਸ ਇਹ ਤੋਂ ਵਧਾ ਕੇ ਛੱਡਾਂਗੇ ਆਪਾਂ। ਟੈਸਟ ਤਾਂ ਹੀ ਅੱਜ ਪਹਿਲੇ ਦਿਨ ਕੀਤਾ ਵੀ ਪਹਿਲੇ ਦਿਨ ਕਿੱਦਾਂ ਪਰਫਾਰਮੈਂਸ ਸੀ, ਬਾਅਦ ਚ ਕਿੱਦਾਂ ਹੋ ਗਈ ਹੈ। ਬਾਕੀ ਤੁਸੀਂ ਦੇਖੋ ਬਾਈ ਤੀਜੇ ਲੋ ਵਿੱਚ ਕਿੱਦਾਂ ਚੱਲਦਾ ਪਿਆ। ਅਜੇ ਤੱਕ ਗਰਮੀ ਬਹੁਤ ਜ਼ਿਆਦਾ ਆ, ਪਾਣੀ ਪੂਣੀ ਪੀ ਲਈਏ। ਤੁਸੀਂ ਵੀ ਪੀ ਲਓ, ਤੁਹਾਨੂੰ ਗਰਮੀ ਲੱਗਦੀ ਨਹੀਂ ਲੱਟਣ ਵੇਖ ਚ। ਤੇ ਇਹ ਐਂ ਹੀ ਆ ਨਾ, RPM ਦਾ ਹਿਸਾਬ ਸੂਬ ਹੁੰਦਾ, ਕਈ ਵਾਰੀ ਮਤਲਬ ਨਹੀਂ ਦਿਮਾਗ 'ਚ ਆਉਂਦੀ। ਹੁਣ ਚਲਾ ਕੇ ਵੇਹਨੇ ਸਾਰੇ ਚਲਾਵਾਂਗੇ, ਹੈਰੀ ਚਲਾਊਗਾ, ਮੈਂ ਚਲਾਊਂਗਾ। ਕਈ ਵਾਰੀ ਗੇਅਰ ਨਾ ਦਿਮਾਗ 'ਚ ਨਹੀਂ ਆਉਂਦਾ ਹੁੰਦਾ ਬੈਠੇ ਤੋਂ ਬੰਦੇ ਦੇ, ਸੋ ਚੀਜ਼ ਚੈੱਕ ਕਰਦੇ ਪਏ ਆ ਵੀ ਕਿਹੜੇ ਗੇਅਰ 'ਚ ਕਿੰਨਾ ਕੁ ਆਉਂਦਾ ਸੈਟਿੰਗ, ਕਿੰਨੇ ਕੁ RPM ਤੇ ਸੈੱਟ ਆਉਂਦਾ। ਹੁਣ ਬਿਨਾਂ ਲੈਫਟ ਤੋਂ ਮੁੜੀ ਜਾਂਦਾ, ਮਤਲਬ ਪੂਰਾ ਘੈਂਟ ਪਰਫਾਰਮੈਂਸ ਇੱਥੇ ਦੇ ਰਿਹਾ ਨਵੇਂ ਦੇ ਹਿਸਾਬ ਨਾਲ। ਯਾਨੀ ਕਿ RPM drop ਕਰਦਾ ਮੋੜ ਤੇ ਥੋੜੇ ਜਿਹੇ, ਪਰ ਇੰਨੇ ਨਹੀਂ ਕਰਦਾ ਵੀ ਟਰੈਕਟਰ ਦਬ ਜਾਵੇ, ਪਰ ਯਾਨੀ ਕਿ ਤੁਰਿਆ ਆਉਂਦਾ। ਹਾਂ ਵੀ ਚੈੱਕ ਕਰੋ ਦੀ, ਬਿਨਾਂ ਲੈਫਟ ਲੁਫਟ ਹਲਾਏ ਦੋਵੇਂ ਹੱਥ ਸਟੀਅਰਿੰਗ ਤੇ ਆ, ਦੇਖ ਲਓ ਬਈ। ਹੁਣ ਤਾਂ ਹੁਣ ਲੱਗਦਾ ਜ਼ੋਰ ਹੈਗਾ ਮਾੜਾ ਜਿਹਾ ਹਨਾ। ਓਏ ਇੱਕ ਵਾਰੀ ਹੁਣ ਦੂਜੂ ਸਲਿੱਪ ਤੇ ਸਲਿੱਪ ਕੱਢ ਕੇ ਵਿਖਾ ਹੁਣ ਇਹਨੂੰ, ਲਾ ਦੂਜੇ ਦੂਜੇ ਲੋਚ ਲਾ। ਓਏ ਸਿੱਧਾ ਜਾਣ ਦੇ ਸਿੱਧਾ। ਓਏ ਇਹਨੂੰ ਉਤਾਰ ਦੇ, ਉੱਤਰ ਜਾ ਸਾਗਰ, ਉੱਤਰ ਜਾ। ਓਏ ਦੂਜੇ ਲੋਚ ਲਾ ਦੇ। ਓ ਲੈਫਟ ਥੱਲੇ ਸੈੱਟ ਦੇ ਜਮਾ। ਲੈ ਵੀ ਕਰੋ ਚੈੱਕ ਕਰਾਂ ਦੀ, ਹੁਣ ਸਲਿੱਪ ਕੱਢਦਾ। ਯਾਨੀ ਕਿ ਇਹ 4x2 ਹੁੰਦਾ ਨਾ, ਇੱਥੇ ਖੜ ਗਿਆ ਸੀ ਟਰੈਕਟਰ, ਜਮਾ ਨਹੀਂ ਤੁਰਨੀ। ਹੁਣ ਮੂਹਰਲੇ ਟਾਇਰਾਂ ਦੇ ਕਰਕੇ ਮਾੜਾ ਮੋਟਾ ਜਿਹੜਾ ਤੁਰਿਆ ਫਿਰਦਾ ਨਾ, ਲੈ ਖੜ ਗਿਆ। ਤੀਜਾ ਲੋ ਇੱਥੇ ਹੀ ਲਾ ਦੇ। ਏ ਉਹ ਬੜੇ ਪਿਆਰ ਜਿਹੜਾ ਆਉਂਦਾ ਥੱਲੇ ਹਨਾ ਇਹ। ਲੈ ਵੀ ਫੋਨ ਦੀ ਬੈਟਰੀ ਲੋ ਹੋ ਗਈ ਹੈ। ਵੈਸੇ ਸਾਡੇ ਵੱਲੋਂ ਜਿੰਨਾ ਕੁ ਆਪਾਂ ਕਰ ਸਕਦੇ ਟੈਸਟਿੰਗ ਟੂਸਟਿੰਗ, ਅਸੀਂ ਆਪਦੇ ਵੱਲੋਂ ਗੇਅਰਾਂ ਗੂਰਾਂ ਦਾ ਹਿਸਾਬ ਕਿਤਾਬ ਵੇਖਿਆ। ਦੂਜੇ ਬੀਜ ਦੇ ਤੀਜੇ ਲੋ 'ਚ ਬਹੁਤ ਵਧੀਆ ਚੱਲਦਾ ਪਿਆ, ਹਜੇ ਚੌਥੇ ਲੋ ਵਿੱਚ ਪੂਰਾ ਨਹੀਂ ਚੱਲਦਾ ਪਿਆ ਜਿੰਨਾ ਸਾਨੂੰ ਚਾਹੀਦਾ ਸੀ ਵੀ ਚੱਲੇ। ਸੋ ਚੀਜ਼ਾਂ ਚੂਜ਼ਾਂ ਹੌਲੀ ਹੌਲੀ ਸੈਟਿੰਗ ਕਰਵਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਦੂਜੇ ਬੀ ਤੇ ਤੀਜੇ ਈ ਵਿੱਚ ਕੀ ਫਰਕ ਵਾ। ਤਕਰੀਬਨ ਤੀਜੇ ਏ ਤੇ ਦੂਜੇ ਬੀ ਵਿੱਚ ਜ਼ਿਆਦਾ ਚਲਾਇਆ ਇਹਨੂੰ ਅਸੀਂ ਅੱਜ। ਹੁਣ ਤੁਸੀਂ ਦੇਖਦੇ ਪਏ ਹੁਣ ਤੀਜੇ ਏ ਵਿੱਚ ਆ, ਉਹ ਤੀਜੇ ਏ ਚ ਆ ਨਾ। ਬਾਕੀ ਲੈਫਟ ਜਮਾਂ ਥੱਲੇ ਸਿੱਟੀ ਵੀ ਆ, ਜਮਾਂ ਥੱਲੇ ਜਿਹਨੂੰ ਕਹਿ ਦਈਏ ਜਮਾਂ ਥੱਲੇ ਬਿਨਾਂ ਕੰਟਰੋਲਰ ਤੋਂ। ਉਹ ਵੀ ਪਹਿਲੇ ਬੀ ਵਿੱਚ ਆ, ਕਰੋ ਕਰਾਂ ਦੀ ਚੈੱਕ 15 ਹਲ ਆ, ਯਾਨੀ ਕਿ ਬਹੁਤ ਥੱਲੇ ਨਹੀਂ ਲਾਏ ਹੋਏ ਪਰ ਥੋੜੇ ਜਿਹੇ ਹੀ ਚੱਕੇ ਹੋਏ ਆ, ਯਾਨੀ ਕਿ ਤਕਰੀਬਨ ਥੱਲੇ ਹੀ ਆ, ਕਿਉਂਕਿ ਆਪਣੇ ਹਲ ਆ ਨਾ ਜਿਹੜੇ ਇਹਨਾਂ ਦੀਆਂ ਟੀਨਾਂ ਬਹੁਤ ਲੰਮੀਆਂ। ਆਮ ਲੋਕਾਂ ਦੇ ਹਲ ਹੁੰਦੇ ਗੋਲ ਜਿਹੇ ਹੁੰਦੇ, ਇੰਨੇ ਕਿ ਉਹਨਾਂ ਦੇ ਹਲ ਥੱਲੇ ਲੱਗਦੇ ਹੁੰਦੇ ਆ ਫੁੱਲ ਜੇ, ਮਤਲਬ ਇੰਨੇ ਹਲ ਵੀ ਕਈਆਂ ਦੇ ਥੱਲੇ ਲੱਗਦੇ ਨਹੀਂ ਹੁੰਦੇ ਜਿੰਨੇ ਆਪਣੇ ਲੱਗੇ ਵੇ ਆ। ਓਏ ਹੈਰੀ, ਓਏ ਹੈਰੀ, ਓਏ ਰੋਕੀ ਮਾੜਾ ਜਿਹਾ, ਰੋਕ ਮਾੜਾ ਜਿਹਾ, ਰੋਕ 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 ਰੋਕ। ਓਏ ਹਲ ਚੱਕ ਕੇ ਵਿਖਾ, ਹੁਣ ਵਿਖਾਉਣਾ ਕਿੰਨੇ ਥੱਲੇ ਲੱਗੇ ਆ। ਆ ਚੈੱਕ ਕਰਿਓ ਮਾੜੇ ਜਿਹੇ ਕਿੰਨੇ ਥੱਲੇ ਲੱਗਦੇ ਹਲ। ਇਹ ਆਹ ਕਰੋ ਚੈੱਕ ਬਈ, ਇੱਥੋਂ ਤੱਕ ਹਲ ਥੱਲੇ ਲੱਗਦੇ ਆ। ਇੰਨੇ ਹਲ ਮੈਨੂੰ ਨਹੀਂ ਲੱਗਦਾ ਲੋਕੀ 54 5 ਦੇ ਵੀ ਲਾ ਕੇ ਖਿੱਚਦੇ ਹੋਣੇ ਆ।
ਮੈਂ ਕਹਿੰਦਾ ਕੋਈ ਨਾ ਫਾਇਦਾ ਜਦੋਂ ਸੈੱਟ ਹੋ ਗਿਆ ਨਾ ਉਦੋਂ ਵੇਖੂਗਾ ਸੋਹਣੇ ਬਾਈ।
ਹਾਂ ਟਰੈਕਟਰ ਬਾਈ ਇਹ ਪਰਫਾਰਮੈਂਸ ਚਾਹੀਦੀ ਸੀ।
ਹੁਣ
ਮੈਨੂੰ ਲੱਗੇ 15 ਨਹੀਂ ਖਿੱਚਣੇ ਨੇ, ਪਰ ਇਹ 15 ਵੀ ਉਵੇਂ ਖਿੱਚੀ ਜਾਂਦੇ ਜਿਵੇਂ 11 ਖਿੱਚਦੇ ਨੂੰ ਕੋਈ ਫਰਕ ਨਹੀਂ ਪੈਂਦਾ ਪਿਆ।
ਹੁਣ ਇਹਦਾ ਵੀ ਪਹਿਲਾਂ ਲਾਇਆ ਸੀ ਨਾ।
ਹਾਂ ਉਹ ਯਾਰ 15 ਤੇ ਸੌਖਾ ਨਹੀਂ ਚੱਲਦਾ ਪਿਆ ਹੈਰੀ,
ਹਾਂ, ਹੁਣ ਵੀ ਦੂਜਾ ਲਾ ਕੇ ਵੇਖੀ ਕੀ ਕਰਦਾ,
ਵੀ ਦੂਜੇ ਹੀ ਨਹੀਂ ਖਿੱਚਦਾ।
ਔਖਾ ਹੋ ਗਿਆ ਨਾ ਥੋੜਾ।
ਹਾਂ ਸਹੀ ਆ ਯਾਰ, ਆਪਣੇ ਵੱਲੋਂ ਤਾਂ ਪਾਸ ਆ ਬਾਈ, ਪੂਰਾ ਪਾਸ ਫੁੱਲ।
ਪਹਿਲੇ ਤੋੜ ਕੇ ਕਰੀ।
ਵੇਖ ਲਾ ਤੋਰ ਕੇ। ਲੈ ਵੀ ਬੀ ਪਹਿਲੇ ਚ ਤੁਹਾਨੂੰ ਪਹਿਲਾਂ ਵੀ ਦਿਖਾਇਆ, ਬੀ ਪਹਿਲੇ ਤਾਂ ਖਿੱਚੀ ਜਾਂਦਾ। ਕੰਟਰੋਲਰ ਲਾਇਆ ਹੋਇਆ ਲੈਫਟ ਨੂੰ, ਤਾਂ ਕਰਕੇ ਹਲ ਕੰਮ ਦੇ ਪਏ ਆ। ਮਤਲਬ ਹਜੇ ਟੈਸਟਿੰਗ ਚੱਲਦੀ ਪਈ ਆ ਪ੍ਰੋਪਰ, ਉਹ ਤੁਹਾਨੂੰ ਪਤਾ ਹੀ ਆ, ਹਜੇ ਜਦੋਂ ਵਾਹੁਣੇ ਮੂਹਣ ਲੱਗੇ ਨਾ ਉਦੋਂ ਫਿਰ ਪ੍ਰੋਪਰ ਤਰੀਕੇ ਨਾਲ ਕਰਾਂਗੇ। ਤਾਂ ਟੈਸਟਿੰਗ ਕਿਰਾ ਚੱਲਦੀ, ਬਾਕੀ ਪੰਪ ਦੀ ਮੋਡੀਫਿਕੇਸ਼ਨ ਇਹਦੀ ਆਪਾਂ ਕਰਾ ਦੇਣੀ ਇੱਕ ਅੱਧੇ ਦਿਨ ਚ। ਉਹ ਬੀ ਦੂਜਾ ਮੋੜ ਤੋਂ ਦਬਦਾ ਫਿਰ ਵਧੂਗਾ ਟਰੈਕਟਰ ਬਾਈ। ਬਾਕੀ B2 ਵਿੱਚ ਤਾਂ ਨਹੀਂ ਖਿੱਚਦਾ, B1 ਹੀ ਸਹੀ ਆ।
ਲਾ ਦੇ, ਲਾ ਦੇ ਯਾਰ, ਮੈਂ ਬੈਠਾ, ਲਾ ਦੇ।
ਲੈ ਵੀ 4 ਘੰਟੇ ਚੱਲਣ ਤੋਂ ਬਾਅਦ ਲਗਾਤਾਰ 4-5 ਘੰਟੇ ਚਲਾ ਕੇ ਹੁਣ ਖੜਾਇਆ, ਹੁਣ ਦਵਾਇਆ ਸਾਹ ਵਿਚਾਰੇ ਨੂੰ ਮਾੜਾ ਮੋਟਾ।